ਪਿਆਰੇ ਬੱਚਿਓ, ਅੱਜ ਆਪਣਾ ਜੋ ਪ੍ਰੀ ਬੋਰਡ ਦਾ ਤੁਹਾਡਾ ਛੇ ਨੰਬਰਾਂ ਦਾ ਪਹਿਲਾ ਸਵਾਲ ਸੀ ਕਿ ਪਤਾ ਕਰੋ ਕਿ ਸਮੀਕਰਨ ਦੇ ਜੋੜਿਆਂ ਦੇ ਵਿਲੱਖਣ ਹੱਲ ਹੈ ਜਾਂ ਨਹੀਂ, ਜੇਕਰ ਹੈ ਤਾਂ ਹੱਲ ਪਤਾ ਕਰੋ। ਜਿਵੇਂ ਸਾਨੂੰ ਇੱਥੇ ਦਿੱਤਾ ਹੋਇਆ ਦੋ ਪਲੱਸ ਚਾਰ, ਇਹਦਾ ਮਤਲਬ ਜੇ ਅਸੀਂ ਵਿਲੱਖਣ ਹੱਲ ਤੱਕ ਪਤਾ ਕੀਤਾ ਤਾਂ ਸਾਨੂੰ ਦੋ ਨੰਬਰ ਮਿਲਣਗੇ, ਔਰ ਜੇ ਅਸੀਂ ਅੱਗੇ ਸਾਰਾ ਸਮੀਕਰਨ x ਤੇ y ਦੀਆਂ ਕੀਮਤਾਂ ਪਤਾ ਕਰ ਦਿੱਤੀਆਂ ਤਾਂ ਸਾਨੂੰ ਚਾਰ ਨੰਬਰ, ਯਾਨੀ ਕਿ ਸਾਡਾ ਸਵਾਲ ਬਣ ਜਾਏਗਾ ਪੂਰੇ ਦੇ ਪੂਰੇ ਛੇ ਨੰਬਰਾਂ ਦਾ। ਸੇਮ ਸਾਡੇ ਕੋਲ ਇੱਥੇ ਇੰਗਲਿਸ਼ ਮੀਡੀਅਮ ਦੀ ਸਟੇਟਮੈਂਟ ਵੀ ਹੈ ਕਿ ਇਹਦੇ ਵਿੱਚ ਉਹੀ ਸੇਮ ਸਮੀਕਰਨ ਨੇ। ਤਾਂ ਜਿਵੇਂ ਅਸੀਂ ਇੱਥੇ ਵਿਲੱਖਣ ਹੱਲ ਨੂੰ ਇੰਗਲਿਸ਼ ਦੇ ਵਿੱਚ ਅਸੀਂ ਕਹਿੰਦੇ ਹਾਂ ਯੂਨੀਕ ਸੋਲੂਸ਼ਨ। ਤਾਂ ਸਵਾਲ ਨੂੰ ਅਸੀਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਚੈੱਕ ਕਰਨਾ ਕਿ ਇਹਦੇ ਵਿਲੱਖਣ ਹੱਲ ਹੈ ਜਾਂ ਨਹੀਂ। ਤਾਂ ਇੱਕ ਟ੍ਰਿਕ ਇਹਦੇ ਵਿੱਚ ਯਾਦ ਰੱਖਿਓ ਬੇਟਾ ਕਿ ਜੇ ਤੁਹਾਨੂੰ ਛੇ ਨੰਬਰਾਂ ਦਾ ਸਵਾਲ ਆਉਂਦਾ ਤਾਂ ਇਹਦਾ ਵਿੱਚ ਵਿਲੱਖਣ ਹੱਲ ਹੋਏਗਾ ਹੀ ਹੋਏਗਾ। ਤੁਸੀਂ ਦੋ ਨੰਬਰ ਤਾਂ ਆਪਦੇ ਇੱਥੇ ਹੀ ਪੱਕੇ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਛੇ ਨੰਬਰਾਂ ਦੇ ਵਿੱਚ ਇਹਨਾਂ ਨੇ ਸਵਾਲ ਦੇਣਾ, ਤਾਂ ਫਿਰ ਅੱਗੇ ਵੀ ਸੋਲਵ ਕਰਾਉਣਾ, ਤਾਂ ਕਰਕੇ ਤੁਹਾਨੂੰ ਵਿਲੱਖਣ ਹੱਲ ਹੋ ਗਿਆ, ਕਿਉਂਕਿ ਬਾਕੀ ਜੇ ਇਹਦਾ ਵਿਲੱਖਣ ਹੱਲ ਨਾ ਹੋਇਆ ਫਿਰ ਇਹ ਸਵਾਲ ਉੱਥੇ ਹੀ ਖਤਮ ਹੋ ਜਾਏਗਾ, ਅੱਗੇ ਨਹੀਂ ਜਾਏਗਾ। ਤਾਂ ਧਿਆਨ ਰੱਖਿਓ ਕਿ ਮੋਸਟਲੀ ਛੇ ਨੰਬਰਾਂ ਦਾ ਜੋ ਸਵਾਲ ਆਏਗਾ ਉਹਦਾ ਵਿਲੱਖਣ ਹੱਲ ਹੀ ਹੋਏਗਾ। ਤਾਂ ਸੋਲਵ ਕਰਾਉਣੇ ਇਸ ਸਮੀਕਰਨ ਲਿਖਦੇ ਹਾਂ ਦੋਨੋਂ, ਪੰਜ ਐਕਸ ਪਲੱਸ ਅੱਠ ਵਾਈ ਬਰਾਬਰ ਨੌ, ਇਹ ਸਾਡੇ ਕੋਲ ਸਮੀਕਰਨ ਇੱਕ ਹੈ। ਦੋ ਐਕਸ ਪਲੱਸ ਤਿੰਨ ਵਾਈ ਬਰਾਬਰ ਚਾਰ, ਇਹ ਸਮੀਕਰਨ ਸਾਡੇ ਕੋਲੇ ਦੋ ਹੈ। ਤਾਂ ਸਭ ਤੋਂ ਪਹਿਲਾਂ ਸਾਨੂੰ ਪਤਾ ਹੈ x ਦੇ ਕੋਐਫੀਸ਼ੀਐਂਟ y ਦੇ ਕੋਐਫੀਸ਼ੀਐਂਟ ਤੇ ਬਿਨਾਂ x y ਤੋਂ ਅਸੀਂ ਕੀ ਰੱਖਦੇ ਇਹਨਾਂ ਨੂੰ a one, a one ਬਟਾ a ਦੋ, ਇਹ ਸਾਡੇ ਕੋਲ ਕੀ ਆ ਗਿਆ ਪੰਜ ਬਟਾ ਦੋ। ਸੇਮ b one ਬਟਾ b to, ਇਹ ਸਾਡੇ ਕੋਲ ਕੀ ਆ ਗਿਆ ਅੱਠ ਬਟਾ ਤਿੰਨ, ਔਰ ਲਾਸਟ ਸਾਡੇ ਕੋਲ ਕੀ ਹੈ c one ਬਟਾ c to ਨੌ ਬਟਾ ਚਾਰ। ਜ਼ਿਆਦਾ ਕਨਫਿਊਜ਼ ਹੋਣ ਦੀ ਜ਼ਰੂਰਤ ਨਹੀਂ, x ਦੇ ਜੋ ਕੋਐਫੀਸ਼ੀਐਂਟ ਨੇ ਉਹਨਾਂ ਨੂੰ ਬਟਿਆਂ 'ਚ ਲਿਖ ਲਓ, y ਨੂੰ ਬਟਿਆਂ 'ਚ ਲਿਖ ਲਓ, ਔਰ ਬਿਨਾਂ x y ਜਿਹੜੇ ਕਨਸਟੈਂਟ ਟਰਮ ਦੇ ਉਹਨਾਂ ਨੂੰ ਬਟਿਆਂ 'ਚ ਲਿਖ ਲਓ। ਹੁਣ ਜਦੋਂ ਅਸੀਂ ਇੱਥੇ ਦੇਖਦੇ ਹਾਂ ਕਿ a one ਬਟਾ a to ਪੰਜ ਬਟਾ ਦੋ ਹੈ ਤੇ b one ਬਟਾ b to ਅੱਠ ਬਟਾ ਤਿੰਨ ਹੈ, ਤਾਂ ਇਹ ਦੋਨੋਂ ਆਪਸ 'ਚ ਬਰਾਬਰ ਨਹੀਂ ਆ ਰਹੇ। ਤਾਂ ਕੀ ਆਏਗਾ ਸਾਡੇ ਕੋਲ a one ਬਟਾ a to ਬਰਾਬਰ ਨਹੀਂ ਹੈ b one ਬਟਾ b to, ਤਾਂ ਇਹਦਾ ਮਤਲਬ ਕੀ ਹੁੰਦਾ, ਵਿਲੱਖਣ ਹੱਲ ਹੈ, ਵਿਲੱਖਣ ਹੱਲ ਹੈ। ਤਾਂ ਜਾਂ ਅਸੀਂ ਕੀ ਕਹਿ ਸਕਦੇ ਹਾਂ ਕਿ ਸਿਸਟਮ ਹੈ ਯੂਨੀਕ ਸੋਲੂਸ਼ਨ। ਤਾਂ ਜੇ ਹੁਣ ਵਿਲੱਖਣ ਹੱਲ ਹੈ ਤਾਂ ਅਸੀਂ ਅੱਗੇ ਕੀ ਕਰਨਾ ਹੈ, ਕਿਹਾ ਉਹਨੇ ਜਿਵੇਂ ਸਮੀਕਰਨ ਦੇ ਹੱਲ ਪਤਾ ਕਰਨੇ, x ਤੇ y ਦੀਆਂ ਕੀਮਤਾਂ ਪਤਾ ਕਰਕੇ ਦੱਸਣੀਆਂ। ਤਾਂ ਇਹਦੇ ਤੇ ਅਸੀਂ ਜ਼ਿਆਦਾਤਰ ਵਿਲੋਪਨ ਵਿਧੀ ਜਾਂ ਜਿਹਨੂੰ ਅਸੀਂ ਐਲੀਮੀਨੇਸ਼ਨ ਮੈਥਡ ਵੀ ਕਹਿ ਦਿੰਦੇ ਹਾਂ, x ਦੇ ਗੁਣਾਂਕ ਜਾਂ y ਦੇ ਗੁਣਾਂਕ ਕੀ ਕਰਦੇ ਹਾਂ ਬਰਾਬਰ ਕਰਕੇ ਹੀ ਸੋਲਵ ਕਰਾਉਣੇ ਆ। ਤਾਂ ਅਸੀਂ ਜ਼ਿਆਦਾਤਰ ਸਵਾਲਾਂ ਦੇ ਵਿੱਚ x ਦੇ ਗੁਣਾਂਕ ਹੀ ਬਰਾਬਰ ਕਰਦੇ ਹਾਂ। ਜਿਵੇਂ ਸਾਡੇ ਕੋਲੇ ਪਹਿਲੀ ਸਮੀਕਰਨ ਦੇ ਵਿੱਚ x ਦਾ ਗੁਣਾਂਕ ਸਾਡੇ ਕੋਲੇ ਕੀ ਆਇਆ ਹੈਗਾ ਪੰਜ, ਦੂਜੀ ਸਮੀਕਰਨ ਦੇ ਵਿੱਚ x ਦਾ ਗੁਣਾਂਕ ਕੀ ਹੈ ਸਾਡੇ ਕੋਲੇ ਦੋ। ਤਾਂ ਅਸੀਂ ਕਰਨਾ ਕੀ ਹੈ, ਤਾਂ ਅਸੀਂ ਪਹਿਲੀ ਸਮੀਕਰਨ ਨੂੰ ਦੋ ਨਾਲ ਗੁਣਾ ਕਰਵਾਵਾਂਗੇ ਔਰ ਦੂਜੀ ਸਮੀਕਰਨ ਨੂੰ ਅਸੀਂ ਪੰਜ ਨਾਲ ਗੁਣਾ ਕਰਵਾਵਾਂਗੇ। ਤਾਂ ਅਸੀਂ ਇਹ ਲਿਖ ਕੇ ਦੇਖਦੇ ਹਾਂ, ਕਰਵਾਉਣੇ ਆ ਇਸ ਸਟੈਪ ਨੂੰ। ਇਹੀ ਸਟੈਪ ਇੱਥੇ ਮੇਨ ਹੈ ਕਿ ਕਿਹਨੂੰ ਕਿਹਦੇ ਦੇ ਗੁਣਾਂਕ ਨਾਲ ਗੁਣਾ ਕਰਵਾਉਣਾ। ਤਾਂ ਜਿਵੇਂ ਸਾਡੇ ਕੋਲ ਕੀ ਹੈ ਪੰਜ x ਪਲੱਸ ਅੱਠ y ਬਰਾਬਰ ਨੌ, ਦੋ x ਪਲੱਸ ਤਿੰਨ y ਬਰਾਬਰ ਚਾਰ। ਤਾਂ ਅਸੀਂ ਜਿਵੇਂ ਉੱਪਰ ਲਿਖਿਆ ਸਮੀਕਰਨ ਪਹਿਲੀ ਨੂੰ ਅਸੀਂ ਕਿਹਦੇ ਗੁਣਾਂਕ ਨਾਲ ਗੁਣਾ ਕਰਾਉਣਾ? ਦੋ ਨਾਲ। ਤਾਂ ਅਸੀਂ ਇਸ ਨੂੰ ਗੁਣਾ ਕਰਵਾਵਾਂਗੇ ਦੋ ਨਾਲ, ਔਰ ਸਮੀਕਰਨ ਦੋ ਨੂੰ ਅਸੀਂ ਗੁਣਾ ਕਰਵਾਵਾਂਗੇ ਪੰਜ ਨਾਲ। ਤਾਂ ਗੁਣਾ ਕਰਵਾ ਕੇ ਸਾਡੇ ਕੋਲ ਕੀ ਆ ਰਿਹਾ? ਸਾਰੀ ਸਮੀਕਰਨ ਨਾਲ ਗੁਣਾ ਕਰਾਂਗੇ, ਦੋ ਨੂੰ ਪੰਜ ਨਾਲ ਗੁਣਾ ਕਰਵਾਵਾਂਗੇ ਦਸ ਐਕਸ, ਦੋ ਨੂੰ ਅੱਠ ਨਾਲ ਗੁਣਾ ਕਰਾਵਾਂਗੇ ਸੋਲਾਂ ਵਾਈ, ਔਰ ਦੋ ਨੂੰ ਨੌ ਨਾਲ ਗੁਣਾ ਕਰਾਵਾਂਗੇ ਅਠਾਰਾਂ। ਐਵੇਂ ਪੰਜ ਨੂੰ ਦੋ ਨਾਲ ਗੁਣਾ ਕਰਾਵਾਂਗੇ ਦਸ ਐਕਸ, ਪੰਜ ਨੂੰ ਤਿੰਨ ਨਾਲ ਗੁਣਾ ਕਰਵਾਵਾਂਗੇ ਪੰਦਰਾਂ ਵਾਈ, ਔਰ ਪੰਜ ਨੂੰ ਚਾਰ ਨਾਲ ਗੁਣਾ ਕਰਵਾਵਾਂਗੇ ਵੀਹ। ਤਾਂ ਹੁਣ ਜਿਵੇਂ ਅਸੀਂ ਇੱਥੇ ਦੇਖ ਰਹੇ ਹਾਂ x ਦੇ ਗੁਣਾਂਕ ਇੱਥੇ ਸਾਡੇ ਕੋਲ ਕੀ ਹੈਗਾ ਦਸ, ਇੱਥੇ ਵੀ x ਦਾ ਗੁਣਾਂਕ ਕੀ ਹੈਗਾ ਸਾਡੇ ਕੋਲ ਦਸ। ਤਾਂ ਗੁਣਾਂਕ ਸਾਡੇ ਕੀ ਹੋ ਗਏ ਬਰਾਬਰ। ਤਾਂ ਅਸੀਂ ਹੁਣ ਘਟਾਓ ਕਰਵਾਵਾਂਗੇ ਕਿਉਂਕਿ ਦੋਨੋਂ ਹੀ ਪਲੱਸ ਦੇ ਆ, ਮਾਈਨਸ ਮਾਈਨਸ ਤੇ ਮਾਈਨਸ। ਜਿਵੇਂ ਦਸ ਐਕਸ ਪਲੱਸ ਦੇ ਆ, ਇੱਥੇ ਮਾਈਨਸ ਦੇ ਕੱਟੇ ਗਏ। ਇਹ ਧਿਆਨ 'ਚ ਜ਼ਰੂਰ ਰੱਖਣਾ ਬੱਚੋ ਤੁਸੀਂ ਕਿ ਜੋ ਸਾਡੇ ਕੋਲ ਇਹ ਸਾਈਨ ਇੱਥੇ ਹੁਣ ਪਲੱਸ ਦਾ ਨਹੀਂ ਰਿਹਾ, ਇਹ ਸਾਡੇ ਕੋਲ ਇੱਥੇ ਮਾਈਨਸ ਦਾ ਸਾਈਨ ਹੀ ਹੈ। ਤਾਂ ਹੁਣ ਉੱਪਰ ਸਾਡੇ ਕੋਲ ਪਲੱਸ ਦੇ ਸੋਲਾਂ ਵਾਈ ਹੈ, ਨੀਚੇ ਸਾਡੇ ਕੋਲੇ ਮਾਈਨਸ ਦੇ ਪੰਦਰਾਂ ਵਾਈ ਹੈ। ਤਾਂ ਸੋਲਾਂ ਦੇ ਵਿੱਚੋਂ ਪੰਦਰਾਂ ਜਦੋਂ ਅਸੀਂ ਘਟਾਵਾਂਗੇ ਤਾਂ ਇੱਕ ਆਏਗਾ, ਤਾਂ ਰਹਿ ਕੀ ਗਿਆ ਸਾਡੇ ਕੋਲੇ y। ਇਸ ਦੇ ਅੱਗੇ ਇੱਕ ਲਾਉਣ ਦੀ ਜ਼ਰੂਰਤ ਨਹੀਂ, ਜੇ ਸਾਡੇ ਕੋਲੇ ਇਕੱਲੀ ਹੀ y ਹੈ ਤਾਂ ਇਹਦਾ ਮਤਲਬ ਉਹਦੇ ਅੱਗੇ ਇੱਕ ਹੀ ਹੈ। ਅੱਗੇ ਅਠਾਰਾਂ ਦੇ ਵਿੱਚੋਂ ਅਸੀਂ ਵੀਹ ਮਾਈਨਸ ਦੇ ਕਰਾਵਾਂਗੇ ਕਿਉਂਕਿ ਮਾਈਨਸ ਦੇ ਵੀਹ ਵੱਡੇ ਨੇ, ਤਾਂ ਸਾਡੇ ਕੋਲੇ ਕੀ ਆਏਗਾ ਮਾਈਨਸ ਦੇ ਦੋ। ਤਾਂ y ਦੀ ਵੈਲਿਊ ਸਾਡੇ ਕੋਲੇ ਮਾਈਨਸ ਦੇ ਦੋ ਆ ਚੁੱਕੀ ਹੈ। ਤਾਂ ਹੁਣ ਅਸੀਂ ਇਸ ਨੂੰ ਕੀ ਕਰਨਾ, ਸਮੀਕਰਨ ਇੱਕ ਜਾਂ ਦੋ ਚ ਭਰ ਸਕਦੇ ਹਾਂ, ਔਰ ਜ਼ਿਆਦਾਤਰ ਅਸੀਂ ਪਹਿਲੀ ਹੀ ਸਮੀਕਰਨ ਵਿੱਚ ਭਰਦੇ ਹਾਂ। ਤਾਂ y ਬਰਾਬਰ ਮਾਈਨਸ ਦੋ ਨੂੰ ਇੱਕ ਵਿੱਚ ਭਰਨ ਤੇ ਇੱਕ ਚ ਭਰਦੇ ਹਾਂ ਅਸੀਂ ਪੰਜ ਐਕਸ ਪਲੱਸ ਅੱਠ, ਜਿੱਥੇ ਸਾਡੇ ਕੋਲੇ y ਹੈ ਉੱਥੇ ਅਸੀਂ ਕੀ ਭਰਾਂਗੇ ਮਾਈਨਸ ਦੇ ਦੋ ਬਰਾਬਰ ਨੌ। ਪੰਜ ਐਕਸ ਅੱਠ ਨੂੰ ਮਾਈਨਸ ਦੋ ਨਾਲ ਕਰਾਵਾਂਗੇ ਮਾਈਨਸ ਦੇ ਸੋਲਾਂ ਬਰਾਬਰ ਨੌ। ਪੰਜ ਐਕਸ ਮਾਈਨਸ ਦੇ ਸੋਲਾਂ ਇੱਧਰ ਆ ਕੇ ਸਾਡੇ ਕੋਲ ਕਾਹਦੇ ਬਣ ਜਾਣਗੇ ਪਲੱਸ ਦੇ। ਤੇ ਜਿਵੇਂ ਅਸੀਂ ਇੱਥੇ ਦੇਖਦੇ ਹਾਂ ਸੋਲਾਂ ਪਲੱਸ ਨੌ ਕਿੰਨੇ ਬਣ ਜਾਣਗੇ ਸਾਡੇ ਕੋਲੇ ਪੱਚੀ। ਪੰਜ ਐਕਸ ਬਰਾਬਰ ਸਾਡੇ ਕੋਲ ਕੀ ਆ ਗਿਆ ਪੱਚੀ। ਐਕਸ ਪੰਜ ਨਾਲ ਇੱਧਰ ਗੁਣਾ ਹੋਇਆ ਹੋਇਆ ਤਾਂ ਇੱਧਰ ਆ ਕੇ ਸਾਡੇ ਕੋਲੇ ਕੀ ਹੋ ਜਾਏਗਾ ਡਿਵਾਈਡ। ਤਾਂ ਪੰਜ ਪੰਜ ਪੱਚੀ। ਤਾਂ ਸਾਡੇ ਕੋਲ x ਦੀ ਵੈਲਿਊ ਕੀ ਆ ਗਈ ਪੰਜ ਔਰ y ਦੀ ਵੈਲਿਊ ਸਾਡੇ ਕੋਲੇ ਕੀ ਆਈ ਹੈ ਮਾਈਨਸ ਦੋ। ਤਾਂ ਇਸ ਤਰ੍ਹਾਂ ਦੇ ਅਸੀਂ ਹੋਰ ਵੀ ਸਵਾਲ ਸਾਡੀ ਥਰਡ ਚੈਪਟਰ ਦੇ ਵਿੱਚ ਨੇ, ਉਹਨਾਂ ਨਾਲ ਪ੍ਰੈਕਟਿਸ ਕਰ ਸਕਦੇ ਹਾਂ। ਅੱਗੇ ਅਸੀਂ ਇੱਕ ਹੋਰ ਸਵਾਲ ਕਰਕੇ ਦੇਖਦੇ ਹਾਂ।
ਜਿਵੇਂ ਅਸੀਂ ਪਹਿਲਾ ਸਵਾਲ ਅੱਗੇ ਕੀਤਾ, ਉਸੇ ਤਰ੍ਹਾਂ ਇੱਕ ਸਵਾਲ ਅਸੀਂ ਹੋਰ ਕਰਕੇ ਦੇਖਦੇ ਹਾਂ।
ਇਹਦੇ ਵੀ ਚਾਂਸ ਹੈਗੇ ਛੇ ਨੰਬਰਾਂ ਦੇ ਵਿੱਚ ਆਏਗਾ ਇਹਦਾ ਸਵਾਲ। ਇਸ ਦੇ ਨਾਲ ਦੇ ਜਿਵੇਂ ਸਾਡੇ ਕੋਲ ਵੀ ਸਮੀਕਰਨਾਂ ਦਿੱਤੀਆਂ ਹੋਈਆਂ ਦੋ, ਔਰ ਕਿਹਾ ਹੋਇਆ ਕਿ ਹੱਲ ਵਿਲੱਖਣ ਹੈ ਜਾਂ ਨਹੀਂ, ਚੈੱਕ ਕਰਾਂਗੇ ਅਸੀਂ। ਜਿਵੇਂ ਪਹਿਲਾਂ ਦੋਨੇ ਸਮੀਕਰਨਾਂ ਲਿਖਦੇ ਹਾਂ ਅਸੀਂ, ਸਾਡੇ ਕੋਲ ਕੀ ਹੈ ਤਿੰਨ ਐਕਸ ਪਲੱਸ ਦੋ ਵਾਈ ਬਰਾਬਰ ਪੰਜ, ਇਹਨੂੰ ਅਸੀਂ ਸਮੀਕਰਨ ਇੱਕ ਮੰਨਾਂਗੇ। ਤਿੰਨ ਐਕਸ ਪਲੱਸ ਸੋਰੀ ਮਾਈਨਸ ਦੋ y ਬਰਾਬਰ ਸੱਤ, ਸਮੀਕਰਨ ਦੋ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਅਸੀਂ ਇਸ ਦੇ ਕੋਐਫੀਸ਼ੀਐਂਟ ਦੇਖਾਂਗੇ, ਜਿਵੇਂ ਕਿ x ਦਾ ਕੋਐਫੀਸ਼ੀਐਂਟ ਤਿੰਨ ਹੈ, ਨੀਚੇ ਵੀ x ਦਾ ਕੋਐਫੀਸ਼ੀਐਂਟ ਕੀ ਹੈ? ਤਿੰਨ। ਤਾਂ ਇਹਨੂੰ ਅਸੀਂ ਕੀ ਲਿਖਦੇ ਹਾਂ? a one ਬਟਾ a to, ਤਿੰਨ ਬਟਾ ਤਿੰਨ। ਇਹ ਕੱਟ ਕੇ ਸਾਡੇ ਕੋਲ ਕੀ ਆ ਗਿਆ? ਇੱਕ। ਇਵੇਂ y ਦੇ ਕੋਐਫੀਸ਼ੀਐਂਟਾਂ ਨੂੰ ਅਸੀਂ ਕੀ ਕਹਿੰਦੇ ਹਾਂ? ਪਹਿਲੇ ਸਮੀਕਰਨ ਨੂੰ b one, ਦੂਜੀ ਸਮੀਕਰਨ ਨੂੰ ਕਹਿੰਦੇ ਹਾਂ b to. ਦੋ ਬਟਾ ਮਾਈਨਸ ਦੋ, ਇਹ ਵੀ ਕੱਟ ਕੇ ਸਾਡੇ ਕੋਲ ਕੀ ਆ ਗਿਆ? ਮਾਈਨਸ ਤੇ ਇੱਕ। ਔਰ ਇਹ ਸਾਡੇ ਕੋਲ c one ਹੁੰਦਾ ਔਰ ਨੀਚੇ ਵਾਲਾ ਸਾਡੇ ਕੋਲ ਸਮੀਕਰਨ ਦੋ ਦਾ c to, ਤੇ ਇਹ ਸਾਡੇ ਕੋਲ ਕੀ ਆ ਗਿਆ? ਪੰਜ ਬਟਾ ਸੱਤ। ਤਾਂ ਇੱਥੇ ਅਸੀਂ ਜਿਵੇਂ ਦੇਖਦੇ ਹਾਂ, a one ਬਟਾ a to ਸਾਡੇ ਕੋਲ ਇੱਕ ਆਇਆ, b one ਬਟਾ b to ਸਾਡੇ ਕੋਲ ਮਾਈਨਸ ਇੱਕ ਆਇਆ, ਤੇ ਇਹ ਦੋਨੇ ਇੱਕ ਤੇ ਮਾਈਨਸ ਇੱਕ ਬਰਾਬਰ ਨਹੀਂ, ਤਾਂ ਸਾਡੇ ਕੋਲ a one ਬਟਾ a two not equal to b one by b two। ਤਾਂ ਸਾਡੇ ਕੋਲ ਕੀ ਹੈਗਾ ਫੇਰ? ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਦੋਂ ਵੀ ਇਹ ਛੇ ਨੰਬਰਾਂ ਦਾ ਸਵਾਲ ਆਉਣਾ, ਵਿਲੱਖਣ ਹੱਲ ਹੀ ਹੋਏਗਾ, ਜਾਂ ਅਸੀਂ ਇਹਨੂੰ ਕੀ ਕਹਿੰਦੇ ਆ? Unique solution. ਤਾਂ ਇਹ ਛੇ ਨੰਬਰਾਂ ਦੇ ਸਵਾਲ ਵਾਲਾ ਦਾ ਸਮ ਸਾਨੂੰ ਇਸ ਤਰ੍ਹਾਂ ਹੀ ਆਉਣਾ। ਤਾਂ ਹੁਣ ਫੇਰ ਅਸੀਂ ਕੋਐਫੀਸ਼ੀਐਂਟ ਇਕੁਅਲ ਕਰਵਾਵਾਂਗੇ x ਜਾਂ y ਦੇ। ਹੁਣ ਇਸ ਸਵਾਲ ਦੇ ਵਿੱਚ ਦੇਖੀਏ ਤਾਂ x ਦੇ ਕੋਐਫੀਸ਼ੀਐਂਟ ਵੀ ਬਰਾਬਰ ਹੈ ਔਰ y ਦੇ ਵੀ ਸਾਡੇ ਕੋਲ ਕੀ ਹੈ? ਬਰਾਬਰ ਨੇ। ਤਾਂ ਹੁਣ ਅਸੀਂ ਜ਼ਿਆਦਾਤਰ x ਦੇ ਕੋਐਫੀਸ਼ੀਐਂਟ ਬਰਾਬਰ ਕਰਵਾਉਣੇ ਹੁੰਦੇ ਤਾਂ x ਸਾਡੇ ਕੋਲ ਤਿੰਨ ਦੇ ਬਰਾਬਰ ਹੈ, ਤੇ ਇਹਨੂੰ ਕੁਛ ਵੀ ਕਰਵਾਉਣ ਦੀ ਜ਼ਰੂਰਤ ਨਹੀਂ ਸਮੀਕਰਨਾਂ ਨੂੰ। ਜੇ ਤੁਹਾਨੂੰ ਪੇਪਰ ਦੇ ਵਿੱਚ ਇਸ ਤਰ੍ਹਾਂ ਦਾ ਸਵਾਲ ਆਉਂਦਾ ਤਾਂ ਇਹ ਛੇ ਨੰਬਰ ਤੁਹਾਡੇ ਮੁਫਤ ਦੇ ਨੰਬਰ ਨੇ, ਕਿਉਂਕਿ ਬਿਲਕੁਲ ਆਸਾਨ ਜਿਹਾ ਸਵਾਲ ਹੈ। ਤਾਂ ਅਸੀਂ ਸਮੀਕਰਨਾਂ ਨੋਟ ਕਰਦੇ ਹਾਂ। ਤਿੰਨ x plus ਦੋ y ਬਰਾਬਰ ਪੰਜ, ਤਿੰਨ x minus ਦੋ y ਬਰਾਬਰ ਸੱਤ। ਤੇ ਜਿਵੇਂ ਤੁਹਾਨੂੰ ਦੱਸਿਆ, ਦੂਜੀ ਸਮੀਕਰਨ ਦੇ ਵਿੱਚੋਂ ਅਸੀਂ ਪਹਿਲੀ ਸਮੀਕਰਨ ਕੀ ਕਰਵਾ ਦਾਂਗੇ? ਮਾਈਨਸ। ਮਾਈਨਸ ਇੱਥੇ ਮਾਈਨਸ ਹੈ, ਮਾਈਨਸ ਮਾਈਨਸ ਕੀ ਹੋ ਗਿਆ? ਪਲੱਸ। ਔਰ ਇੱਥੇ ਵੀ ਸਾਡੇ ਕੋਲ ਕੀ ਹੈਗਾ? ਮਾਈਨਸ। ਤਿੰਨ ਐਕਸ ਤੇ ਤਿੰਨ ਐਕਸ ਸਾਡੇ ਕੋਲੇ ਕੱਟੇ ਜਾਣਗੇ ਕਿਉਂਕਿ ਪਲੱਸ ਤੇ ਮਾਈਨਸ ਦੇ ਨੇ। ਦੋ y ਇੱਥੇ ਪਲੱਸ ਦਾ, ਇੱਥੇ ਦੋ y। ਫੇਰ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਕਈ ਵਾਰੀ ਬੱਚੇ ਇੱਥੇ ਕਨਫਿਊਜ਼ ਹੋ ਜਾਂਦੇ ਕਿ ਇੱਥੇ ਪਲੱਸ ਦਾ ਸਾਈਨ ਰੱਖੀਏ ਜਾਂ ਮਾਈਨਸ ਦਾ। ਤਾਂ ਸਾਡੇ ਕੋਲ ਇੱਥੇ ਇਹ ਮਾਈਨਸ ਦਾ ਸਾਈਨ ਅਸੀਂ ਇਗਨੋਰ ਕਰਨਾ ਹੈ, ਦੋ ਵੀ ਪਲੱਸ ਦੇ, ਨੀਚੇ ਵਾਲਾ ਜੋ ਸਾਈਨ ਆਏਗਾ ਉਹੀ ਰੱਖਣਾ। ਦੋ ਵੀ ਪਲੱਸ ਦੇ, ਦੋ ਪਲੱਸ ਦੋ ਸਾਡੇ ਕੋਲ ਕਿੰਨੇ ਹੋ ਗਏ? ਚਾਰ ਵਾਈ। ਪੰਜ ਪਲੱਸ ਦੇ ਨੇ, ਸੱਤ ਇੱਥੇ ਮਾਈਨਸ ਦੇ ਨੇ। ਸਾਡੇ ਕੋਲ ਜੇ ਅਸੀਂ ਘਟਾਓ ਕਰਾਵਾਂਗੇ ਤਾਂ ਦੋ ਆਏਗਾ, ਪਰ ਸਾਈਨ ਇੱਥੇ ਮਾਈਨਸ ਦਾ ਲੱਗੇਗਾ ਕਿਉਂਕਿ ਸੱਤ ਮਾਈਨਸ ਦੇ ਕੀ ਹੈ ਸਾਡੇ ਕੋਲੇ? ਪੰਜ ਨਾਲੋਂ ਵੱਡੇ ਨੇ। ਤਾਂ ਚਾਰ ਇੱਥੇ ਸਾਡੇ ਕੋਲ ਗੁਣਾ ਹੋ ਚੁੱਕਿਆ, ਤਾਂ ਚਾਰ ਗੁਣਾ ਹੋ ਗਿਆ ਤਾਂ ਉਧਰ ਅੱਗੇ ਡਿਵਾਈਡ ਹੋਏਗਾ, ਤਾਂ y ਦੀ ਵੈਲਿਊ ਸਾਡੇ ਕੋਲ ਕੀ ਹੈਗੀ? ਮਾਈਨਸ ਦੋ ਬਟਾ ਚਾਰ। ਇਹ ਕੱਟੇ ਗਏ, ਇੱਥੇ ਸਾਡੇ ਕੋਲ ਕੀ ਆ ਗਿਆ? ਮਾਈਨਸ ਦੇ ਇੱਕ ਬਟਾ ਦੋ। Y ਸਾਡੇ ਕੋਲ ਮਾਈਨਸ ਇੱਕ ਬਟਾ ਦੋ ਹੈ। ਤਾਂ ਪਹਿਲਾਂ ਜਿਵੇਂ ਮੈਂ ਸਵਾਲ ਦੇ ਵਿੱਚ ਤੁਹਾਨੂੰ ਦੱਸਿਆ ਕਿ ਇਹ ਨੂੰ ਅਸੀਂ ਸਮੀਕਰਨ ਇੱਕ ਦੇ ਵਿੱਚ ਭਰ ਦਾਂਗੇ ਜਾਂ ਦੋ 'ਚ ਵੀ ਭਰ ਸਕਦੇ, ਪਰ ਜ਼ਿਆਦਾਤਰ ਅਸੀਂ ਸਮੀਕਰਨ ਇੱਕ ਵਿੱਚ ਹੀ ਭਰਦੇ ਹਾਂ। Y ਬਰਾਬਰ ਮਾਈਨਸ ਇੱਕ ਸਮੀਕਰਨ ਇੱਕ ਵਿੱਚ ਭਰਨ ਤੇ ਸਮੀਕਰਨ ਇੱਕ 'ਚ ਭਰਾਂਗੇ ਜਦੋਂ ਅਸੀਂ, ਤਾਂ ਤਿੰਨ x plus ਦੋ ਗੁਣਾ ਜਿੱਥੇ y ਹੈ ਇੱਥੇ ਅਸੀਂ ਕੀ ਭਰਾਂਗੇ? ਮਾਈਨਸ ਇੱਕ ਬਟਾ ਦੋ ਬਰਾਬਰ ਪੰਜ। ਇੱਥੇ ਦੇਖਦੇ ਹਾਂ ਦੋ ਇਹ ਅੰਸ਼ 'ਚ ਹੈ, ਇਹ ਦੋ ਸਾਡੇ ਕੋਲ ਹਰ 'ਚ ਨੇ, ਕੈਂਸਲ ਹੋ ਗਏ। ਤਿੰਨ x minus ਦੇ ਸਾਡੇ ਕੋਲ ਇੱਕ ਰਹਿ ਗਏ ਬਰਾਬਰ ਪੰਜ। ਥ੍ਰੀ x ਪੰਜ ਮਾਈਨਸ ਦੇ ਇੱਕ ਇੱਧਰ ਆ ਕੇ ਬਣ ਗਿਆ ਪਲੱਸ ਦੇ ਇੱਕ, ਤਿੰਨ x ਬਰਾਬਰ ਛੇ। ਫਿਰ ਤਿੰਨ ਗੁਣਾ x ਨਾਲ ਇਹ ਸਾਡੇ ਕੋਲ ਕੀ ਆ ਗਿਆ ਛੇ ਬਟਾ ਤਿੰਨ, ਕੱਟ ਕੇ ਸਾਡੇ ਕੋਲ x ਦੀ ਵੈਲਿਊ ਕੀ ਆ ਗਈ ਦੋ। ਤੇ ਸਾਡੇ ਕੋਲ ਇੱਥੇ x ਦੋ ਦੇ ਬਰਾਬਰ ਹੈ ਔਰ y minus ਇੱਕ ਬਟਾ ਦੋ ਦੇ ਬਰਾਬਰ ਹੈ। ਇੱਥੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਕੁਛ ਇੱਕ ਟ੍ਰਿਕ ਵੀ ਦੱਸਦੇ ਹਾਂ, ਜਾਂ ਟ੍ਰਿਕ ਵੀ ਨਹੀਂ ਕਹਿ ਸਕਦੇ, ਸੌਖਾ ਸਵਾਲ ਨੂੰ ਹੋਰ ਤਰੀਕਾ ਕਰਨ ਦਾ ਵੀ ਹੈ। ਜਿਵੇਂ ਤੁਸੀਂ ਦੇਖੋਗੇ ਕਿ ਸਾਡਾ ਸਵਾਲ ਇੱਥੋਂ ਤੱਕ ਤਾਂ ਹੱਲ ਹੋ ਗਿਆ। ਹੁਣ ਜੇ ਅਸੀਂ ਦੇਖੀਏ ਇਹ ਸਮੀਕਰਨ ਇੱਕ ਵਾਰ ਲਿਖੀਏ, ਤਿੰਨ x plus ਦੋ y ਬਰਾਬਰ ਪੰਜ ਔਰ ਤਿੰਨ x minus ਦੋ y ਬਰਾਬਰ ਸੱਤ। ਜਿਵੇਂ ਅਸੀਂ ਪਹਿਲਾਂ ਹੀ ਕਹਿ ਕੇ ਹਟੇ ਹਾਂ ਕਿ ਸਾਨੂੰ ਗੁਣਾਂਕ ਬਰਾਬਰ ਚਾਹੀਦੇ ਨੇ, ਤਾਂ ਇੱਥੇ ਅਸੀਂ ਦੇਖਦੇ ਹਾਂ ਤਾਂ x ਦੇ ਗੁਣਾਂਕ ਤਾਂ ਅਸੀਂ ਸੋਲਵ ਕਰਵਾ ਲਏ, ਇੱਥੇ ਦੇਖਾਂਗੇ ਤਾਂ y ਦੇ ਗੁਣਾਂਕ ਵੀ ਸਾਡੇ ਕੋਲ ਕੀ ਪਏ ਨੇ, ਬਰਾਬਰ ਹੈ। ਔਰ ਇਸ ਤਰ੍ਹਾਂ ਦੇ ਸਵਾਲਾਂ ਦੇ ਵਿੱਚ ਸਾਨੂੰ ਕੁਛ ਵੀ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ ਕਿ ਦੇਖੋ ਇਹ ਪਲੱਸ ਦੇ ਪਏ ਮਾਈਨਸ ਦੇ, ਅਸੀਂ ਸਿਰਫ ਕੀ ਕਰਵਾ ਦਾਂਗੇ, ਇਹਨਾਂ ਨੂੰ ਐਡ ਕਰਵਾ ਦਿੰਦੇ ਹਾਂ। ਜਿਵੇਂ ਤਿੰਨ ਪਲੱਸ ਤਿੰਨ ਕਿੰਨੇ ਬਣ ਜਾਣਗੇ, ਛੇ ਐਕਸ, ਇਹ ਪਲੱਸ ਦੇ ਦੋ ਹੈ ਤੇ ਇਹ ਮਾਈਨਸ ਦੇ ਦੋ ਹੈ, ਤੇ ਇਹ ਕੱਟੇ ਜਾਣਗੇ, ਕਿਉਂਕਿ ਇਸ ਸਵਾਲ ਦੇ ਵਿੱਚ ਇੱਥੇ ਵੀ ਤਾਂ ਅਸੀਂ ਜੋ ਕੀਤਾ ਸੀ ਉਲਟੇ ਹੀ ਕਰਨੇ ਹੁੰਦੇ ਆ ਸਾਈਨ, ਤਾਂ ਇਹ ਕੱਟੇ ਗਏ ਤੇ ਇਹ ਜ਼ੀਰੋ ਹੀ ਰਹਿ ਗਿਆ, ਬਰਾਬਰ ਪੰਜ ਪਲੱਸ ਸੱਤ ਕਿੰਨਾ ਆ ਗਿਆ ਸਾਡੇ ਕੋਲੇ ਬਾਰਾਂ। X ਬਰਾਬਰ ਛੇ ਗੁਣਾ ਬਾਰਾਂ ਬਟਾ ਛੇ, ਕੱਟ ਕੇ ਤੁਹਾਡੇ ਕੋਲ x ਦੀ ਵੈਲਿਊ ਕੀ ਆ ਗਈ ਦੋ। ਹੁਣ ਚੈੱਕ ਕਰਿਓ ਕਿ y ਵੀ ਮਾਈਨਸ ਇੱਕ ਬਟਾ ਦੋ ਹੀ ਆ ਰਹੀ ਹੈ। ਔਰ ਇਸ ਤਰ੍ਹਾਂ ਦੇ ਤੁਸੀਂ ਹੋਰ ਵੀ ਸਵਾਲ ਟਰਾਈ ਕਰੋ, ਤੁਹਾਡੇ ਚੈਪਟਰ ਤੀਜੇ ਦੇ ਵਿੱਚ ਦਿੱਤੇ ਹੋਏ ਨੇ, ਔਰ ਆਪਦੇ ਛੇ ਨੰਬਰ ਤੁਸੀਂ ਫਾਈਨਲ ਪੇਪਰ ਦੇ ਵਿੱਚ ਪੱਕੇ ਕਰ ਸਕਦੇ ਹੋ। ਔਰ ਨਾਲ ਹੀ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਵੀ ਕਰੋ ਤੇ ਅੱਗੇ ਜੋ ਤੁਹਾਡੇ ਬੱਚੇ ਨੇ ਜਾਂ ਤੁਹਾਡੇ ਰਿਲੇਟਿਵ ਉਹਨਾਂ ਨੂੰ ਵੀ ਸ਼ੇਅਰ ਕਰੋ।